ਆ ਜੀ ਕੋਈ ਹੋਰ ਚੀਜ਼ ਨਹੀਂ ਆ, ਇਹ ਆ ਲਓ, ਇਹ ਆ ਲਓ, ਇਹ ਸੁਆਹ ਹੈ, ਸੁਆਹ। ਛੋਟੇ ਛੋਟੇ ਬੱਚੇ ਵੀ ਦਿਲ ਦੇ ਮਰੀਜ਼ ਹੋਏ ਪਏ ਇੱਥੇ। ਆ ਬੂਟੇ ਪਰਸੋਂ ਧੋਤੇ ਸੀਗੇ ਤੇ ਹਾਲ ਦੇਖ ਲਓ ਜੀ ਇਹਨਾਂ ਦਾ। ਆ ਲਓ, ਇਹ ਆ ਦੇਖੋ ਸਾਫ਼ ਬੂਟਾ, ਤੇ ਉਹ ਨਾਲ ਮੈਚ ਕਰ ਲਓ ਦੂਜਿਆਂ ਦੇ। ਆ ਗੱਡੀਆਂ ਸਾਫ਼ ਕਰਕੇ ਖੜਾਈਆਂ ਹੋਈਆਂ, ਇਹ ਆ ਲਓ।
ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਰੋਪੜ ਥਰਮਲ ਪਲਾਂਟ ਨੂੰ 5 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ। ਜੀ ਹਾਂ, ਵਾਤਾਵਰਣ ਨਿਯਮਾਂ ਦੀ ਉਲੰਘਣਾ ਕਰਨ ਤੇ ਇਹ ਜੁਰਮਾਨਾ ਲੱਗਿਆ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਪੱਤਰਕਾਰ ਜਗਦੀਪ ਸਿੰਘ ਥਲੀ, ਜੋ ਅਕਸਰ ਹੀ ਪੰਜਾਬ ਦੇ ਮੁੱਦੇ ਚੁੱਕਦੇ ਰਹਿੰਦੇ ਨੇ, ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਇਸ ਦੀ ਵੀਡੀਓ ਬਣਾਈ ਗਈ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਸੰਬੰਧੀ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ। ਉਹਨਾਂ ਕਿਹਾ ਸੀ ਕਿ ਥਰਮਲ ਪਲਾਂਟ ਦੀ ਸੁਆਹ ਉੱਡ ਕੇ ਘਰਾਂ ਦੇ ਵਿੱਚ ਆਉਂਦੀ ਹੈ, ਲੋਕਾਂ ਦੇ ਘਰਾਂ ਦੇ ਵਿੱਚ ਆਉਂਦੀ ਹੈ ਤੇ ਫਸਲਾਂ ਤੇ ਡਿੱਗਦੀ ਹੈ। ਉਹਨਾਂ ਕਿਹਾ ਸੀ ਕਿ ਲੋਕਾਂ ਦੀਆਂ ਕਿਡਨੀਆਂ ਵੀ ਖਰਾਬ ਹੋ ਰਹੀਆਂ ਨੇ, ਲੋਕਾਂ ਨੂੰ ਸਾਹ ਦੀਆਂ ਬਿਮਾਰੀਆਂ ਵੀ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਇਸ ਥਰਮਲ ਪਲਾਂਟ ਦੇ ਵਿੱਚ ਪਹੁੰਚੀ ਸੀ। ਉਹਨਾਂ ਦੇ ਵੱਲੋਂ ਦੌਰਾ ਵੀ ਕੀਤਾ ਗਿਆ ਸੀ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਹੁਣ 5 ਕਰੋੜ ਰੁਪਏ ਦਾ ਰੋਪੜ ਥਰਮਲ ਪਲਾਂਟ ਨੂੰ ਜੁਰਮਾਨਾ ਲਗਾਇਆ ਗਿਆ ਹੈ। ਇਸ ਦੇ ਨਾਲ ਹੀ ਥਰਮਲ ਪਲਾਂਟ ਦੀ ਜੋ ਕੰਮ ਕਰਨ ਦੀ ਮਨਜ਼ੂਰੀ ਵੀ ਵਾਪਸ ਲੈ ਲਈ ਗਈ ਹੈ। ਮਨਜ਼ੂਰੀ ਵਾਪਸ ਲਏ ਜਾਣ ਤੇ ਪਲਾਂਟ ਨੂੰ ਕੋਲੇ ਦੀ ਸਪਲਾਈ ਵੀ ਬੰਦ ਕਰ ਦਿੱਤੀ ਗਈ ਆ। ਆਓ ਤੁਹਾਨੂੰ ਸੁਣਾ ਦਿੰਦੇ ਹਾਂ ਜੋ ਜਗਦੀਪ ਸਿੰਘ ਥਲੀ ਦੇ ਵੱਲੋਂ ਜਨਵਰੀ 2025 ਦੇ ਵਿੱਚ ਇਹ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਗਈ ਸੀ ਤੇ ਇਸ ਮੁੱਦੇ ਨੂੰ ਉਹਨਾਂ ਦੇ ਵੱਲੋਂ ਚੁੱਕਿਆ ਗਿਆ ਸੀ।
ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਕਹਿੰਦੇ ਤੰਦਰੁਸਤ ਕਰ ਦੇਣਾ ਸਰਕਾਰਾਂ ਕਹਿੰਦੀਆਂ, ਪਰ ਤੰਦਰੁਸਤ ਕੀ ਕਰਨਾ, ਪੰਜਾਬ ਤਾਂ ਬਿਮਾਰ ਹੋਇਆ ਪਿਆ ਬਾਈ ਜੀ। ਡਾਇਲਸਿਸ ਸੈਂਟਰ ਨਾ ਫ੍ਰੀ ਵਾਲੇ ਵੀ ਖੁੱਲ੍ਹ ਗਏ ਹੁਣ ਤਾਂ, ਬਈ ਜੀ ਅਸੀਂ ਫ੍ਰੀ ਕਰਾਵਾਂਗੇ। ਉਹਦਾ ਕਾਰਨ ਤੁਹਾਨੂੰ ਦਿਖਾ ਦਿੰਦੇ ਆ ਹੁਣ। ਆਹ ਰੋਪੜ ਪਿੰਡ ਖੜ੍ਹਾ ਮੈਂ ਇਸ ਵਕਤ ਘਰ, ਅੱਗੇ ਵੀ ਮੈਂ ਇੱਕ ਵਾਰ ਵੀਡੀਓ ਪਾਈ ਸੀਗੀ ਤੇ ਅੱਜ ਤਾਂ ਹੱਦ ਹੀ ਹੋ ਗਈ। ਆ ਰਾਤ ਮਤਲਬ ਕਿ ਗੱਡੀ ਤੁਹਾਨੂੰ ਐਨ ਪੂਰੀ ਸਾਫ਼ ਕਰੀ ਹੋਈ ਗੱਡੀ ਮੈਂ ਖੜ੍ਹਾਈ ਤੇ ਹੁਣ ਤੁਹਾਨੂੰ ਐਵੇਂ ਲੱਗਦਾ ਹੋਣਾ ਵੀ ਪਤਾ ਨਹੀਂ ਕਿੰਨੇ ਦਿਨਾਂ ਦੀ ਇਹ ਗੱਡੀ ਖੜ੍ਹੀ ਹੈ। ਆ ਦੇਖ ਲਓ, ਇਹ ਆ ਲਓ, ਆ ਜੀ ਕੋਈ ਹੋਰ ਚੀਜ਼ ਨਹੀਂ ਆ, ਇਹ ਆ ਲਓ, ਇਹ ਆ ਲਓ, ਇਹ ਸੁਆਹ ਹੈ, ਸੁਆਹ। ਆਹ ਨਾਲ ਥਰਮਲ ਹੈ ਤੇ ਅੰਬੂਜਾ ਹੈ। ਤੇ ਇਹਨਾਂ ਲੋਕਾਂ ਨੇ, ਚਲੋ ਬਹੁਤ ਲੋਕ ਕਹਿੰਦੇ ਜੀ ਰੁਜ਼ਗਾਰ ਮਿਲਿਆ ਹੋਇਆ। ਯਾਰ ਰੁਜ਼ਗਾਰ ਤਾਂ ਦਿੱਤਾ ਹੋਇਆ ਇੱਥੇ ਹਿਮਾਚਲ ਵਾਲਿਆਂ ਨੂੰ, ਕਦੇ ਇੱਥੇ ਭਈਆਂ ਨੂੰ ਦੇ ਦਿੰਦੇ ਆ ਜੀ ਰੁਜ਼ਗਾਰ। ਇਹ ਰੁਜ਼ਗਾਰ ਕਿਹੜਾ ਇੱਥੇ ਸਾਡੇ ਪੰਜਾਬੀਆਂ ਨੂੰ ਮਿਲਦਾ? ਪੰਜਾਬੀਆਂ ਨੂੰ ਜੇ ਮਿਲਦਾ ਏ ਤਾਂ ਉਹ ਕਿਡਨੀਆਂ ਦੀਆਂ ਬਿਮਾਰੀਆਂ, ਦਿਲ ਦੀਆਂ ਬਿਮਾਰੀਆਂ, ਛੋਟੇ ਛੋਟੇ ਬੱਚੇ ਵੀ ਦਿਲ ਦੇ ਮਰੀਜ਼ ਹੋਏ ਪਏ ਇੱਥੇ। ਆ ਬੂਟੇ ਪਰਸੋਂ ਧੋਤੇ ਸੀਗੇ ਤੇ ਹਾਲ ਦੇਖ ਲਓ ਜੀ ਇਹਨਾਂ ਦਾ। ਆ ਲਓ, ਇਹ ਆ ਦੇਖੋ ਸਾਫ਼ ਬੂਟਾ ਤੇ ਉਹ ਨਾਲ ਮੈਚ ਕਰ ਲਓ ਦੂਜਿਆਂ ਦੇ। ਆਹ ਹਾਲ ਹੋਇਆ ਪਿਆ। ਇਹ ਮਤਲਬ ਕਿ ਪੰਜਾਬੀ ਸਿਰਫ ਸੁਆਹ ਖਾਣ ਨੂੰ ਆ, ਜੁੱਤੀਆਂ ਖਾਣ ਨੂੰ ਆ। ਜਾਂ ਤੇ ਤੁਸੀਂ ਪੰਜਾਬੀਓ ਬੋਲਦੇ ਨਹੀਂ ਹੈਗੇ। ਪਿੱਛੇ ਜੇ ਧਰਨਾ ਲਾਇਆ ਚਾਰ ਕੁ ਬੰਦਿਆਂ ਨੇ ਉੱਥੇ, ਤੇ ਧਰਨਾ ਲਾਉਣ ਤੋਂ ਬਾਅਦ ਜੀ ਉਹ ਕਹਿੰਦੇ ਆਪੋ ਆਪਣੀਆਂ ਡਫਲੀਆਂ ਜਿਹੀਆਂ ਵਜਾ ਕੇ ਜਾਂ ਉੱਥੇ ਸਮਝੌਤੇ ਕਰਕੇ ਕੀ ਉਹਨਾਂ ਨੇ ਕੀਤਾ। ਉੱਥੇ ਅਡਾਨੀ ਦੇ ਬਾਹਰ ਲੱਗਿਆ ਸੀਗਾ ਤੇ ਉਹ ਵੀ ਉੱਠ ਗਏ ਬੰਦੇ। ਤੇ ਇੰਨਾ ਬੁਰਾ ਹਾਲ ਆ, ਮੈਂ ਤੁਹਾਨੂੰ ਆਹ ਦੇਖੋ, ਇੱਕ ਆਹ ਗੱਡੀ ਖੜੀ ਹੈ, ਆਹ ਲਓ ਜੀ, ਆਹ ਗੱਡੀਆਂ ਸਾਫ਼ ਕਰਕੇ ਖੜਾਈਆਂ ਹੋਈਆਂ। ਇਹ ਆਹ ਲਓ, ਇਹ ਪੂਰੇ ਫਿਰ ਪਿੰਡਾਂ ਦੇ ਵਿੱਚ ਜਾਂਦੀ ਹੈ ਤੇ ਲੋਕਾਂ ਨੂੰ ਇੱਥੇ ਕਿਡਨੀਆਂ ਦੀਆਂ ਸਮੱਸਿਆਵਾਂ ਹੋਈਆਂ ਪਈਆਂ, ਬਹੁਤ ਲੋਕ ਬਿਮਾਰੀਆਂ ਦੇ ਨਾਲ ਪੀੜਤ ਨੇ। ਸੋ ਮੇਰੀ ਬੇਨਤੀ ਆ ਲੋਕਾਂ ਨੂੰ ਵੀ ਜਾਗ ਜੋ ਯਾਰ, ਇਹਨਾਂ ਦੇ ਖਿਲਾਫ ਜੇ ਤੁਸੀਂ ਨਹੀਂ ਬੋਲੋਗੇ ਤਾਂ ਤੁਸੀਂ ਇੱਕ ਦਿਨ ਤੁਹਾਡੇ ਬੱਚਿਆਂ ਨੇ, ਜਿਹੜਾ ਬੱਚਾ ਪੈਦਾ ਹੋਣ ਦੀ ਸਾਰ ਕੋਈ ਸਾਹ ਦੀ ਬਿਮਾਰੀ ਨਾਲ ਦਮੇ ਦਾ ਮਰੀਜ਼ ਹੋਊਗਾ, ਕੋਈ ਕਿਡਨੀਆਂ ਫੇਲ ਹੋਣਗੀਆਂ ਕਿਸੇ ਬੱਚੇ ਦੀਆਂ। ਤੇ ਕਈ ਵਾਰ ਕੀ ਕਰਦੇ ਆ ਜੀ, ਉਹ ਚਾਰ ਕੁ ਬੰਦੇ ਮੂਹਰੇ ਆਗੂ ਜਿਹੜੇ ਹੁੰਦੇ ਆ, ਉਹ ਲਾ ਲੈਂਦੇ ਆ ਧਰਨਾ, ਤੇ ਫਿਰ ਆਪਣਿਆਂ ਨੂੰ ਜਾਂ ਆਪਣੀ ਸਾਡੀ ਜੀ ਗੱਡੀ ਪਾ ਦਿਓ, ਟਰਾਂਸਪੋਰਟ ਪਾ ਦਿਓ, ਜਾਂ ਸਾਡੇ ਬੱਚਿਆਂ ਨੂੰ ਨੌਕਰੀ ਦੇ ਦਿਓ, ਤੇ ਉਹ ਦੂਜਿਆਂ ਨੂੰ ਵੀ ਵਿਚਾਰੇ ਉਹ ਫਿਰ ਦੂਜੇ ਪਰਚੇ ਝੱਲੀ ਜਾਂਦੇ ਆ, ਸੰਮਣ ਆਈ ਜਾਂਦੇ ਆ। ਤੇ ਆਹ ਹਾਲ ਹੈ, ਜਦੋਂ ਤੱਕ ਤੁਸੀਂ ਏਕਾ ਨਹੀਂ ਕਰਦੇ, ਜਾਂ ਤਾਂ ਤੁਸੀਂ ਨੌਕਰੀਆਂ ਲਈ ਲਾ ਲਿਓ ਧਰਨਾ, ਜਾਂ ਫਿਰ ਇਹ ਧਰਨਾ ਲਾਇਓ ਵੀ ਜੇ ਅਸੀਂ ਨਹੀਂ ਸੁਆਹ ਖਾਣੀ, ਨਾ ਸਾਨੂੰ ਨੌਕਰੀ ਚਾਹੀਦੀ ਆ, ਆਪਣੀਆਂ ਨੌਕਰੀਆਂ ਜਿਹਨੂੰ ਚਾਹੀਦੀਆਂ ਉਹ ਉਹਨਾਂ ਦੀਆਂ ਸਟੇਟਾਂ 'ਚ ਦਿਓ। ਨੌਕਰੀਆਂ ਦੇਣੀਆਂ ਤੁਸੀਂ ਬਿਹਾਰ ਵਾਲਿਆਂ ਨੂੰ, ਯੂਪੀ ਵਾਲਿਆਂ ਨੂੰ, ਤੇ ਸੁਆਹ ਖਾਣ ਨੂੰ ਪੰਜਾਬੀ ਆ। ਤੇ ਮੇਰੀ ਬੇਨਤੀ ਆ ਬਾਈ ਜੀ, ਇਹ ਪਿੰਡ ਥਲੀ ਦੀ ਮੈਂ ਵੀਡੀਓ ਦਿਖਾ ਰਿਹਾ ਆਪਣੇ ਘਰ ਦੀ। ਆ ਲਓ, ਤੇ ਇੱਥੇ ਬੜੇ ਬੜੇ ਜਰਨੈਲ ਬਣੀ ਫਿਰਦੇ ਆ ਲੋਕ, ਉਹ ਲਾਉਂਦੇ ਆ ਧਰਨਾ ਮੂਹਰੇ, ਤੇ ਕੋਈ ਸੀਮਿੰਟ ਲੈ ਜਾਂਦਾ ਏ, ਕੋਈ ਪੈਸਾ ਲੈ ਜਾਂਦਾ ਏ, ਲੋਕ ਫੇਰ ਮਰਨ ਨੂੰ ਵਿਚਾਰੇ। ਪਰ ਮੇਰੀ ਬੇਨਤੀ ਆ ਪਿੰਡਾਂ ਵਾਲਿਆਂ ਨੂੰ, Punjabi lok channel ਵੱਲੋਂ ਅਸੀਂ ਡਟ ਕੇ ਤੁਹਾਡਾ ਸਾਥ ਦੇਵਾਂਗੇ। ਜੇ ਤੁਸੀਂ ਇਹਦੇ ਖਿਲਾਫ ਮੋਰਚਾ ਲਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਮੇਰੇ ਨਾਲ ਸੰਪਰਕ ਕਰ ਲਿਓ। ਮੇਰੇ ਇਲਾਕੇ ਦੇ ਵੀਰ ਨੇ, ਪਤਾ ਹੀ ਆ ਤੁਹਾਨੂੰ ਨੰਬਰ ਮੇਰਾ, ਤੇ ਮੇਰੇ ਨਾਲ ਜ਼ਰੂਰ ਸੰਪਰਕ ਕਰ ਲਿਓ ਜੇ ਤੁਸੀਂ ਚਾਹੁੰਦੇ ਹੋ ਵੀ ਆਪਾਂ ਇਹ ਕੰਮ ਨਹੀਂ ਹੋਣ ਦੇਣਾ। ਪਰ ਜੇ ਤੁਸੀਂ ਕਹੋਗੇ ਜੀ ਫਿਰ ਉੱਥੇ ਜਾ ਕੇ ਜੀ ਵੀ ਜਾਂ ਤਾਂ ਜੀ ਸਾਨੂੰ ਨੌਕਰੀਆਂ ਦਿਓ ਜਾਂ ਆਹ ਕਰੋ, ਫਿਰ ਕੁਛ ਬੰਦੇ ਨੂੰ ਨੌਕਰੀਆਂ ਮਿਲ ਜਾਂਦੀਆਂ, ਕੋਈ ਫੇਰ ਮਰਦੇ ਆ। ਇਹ ਏਕਾ ਕਰਕੇ ਗੱਲਬਾਤ ਕਰਿਓ, ਨਹੀਂ ਤਾਂ ਫਿਰ ਮਰਨਾ ਤੁਸੀਂ ਫਿਰ ਮਰੀ ਚੱਲੋ ਬਾਈ। ਅਸੀਂ ਤਾਂ ਫੇਰ ਦੇਖੋ ਦੂਰ ਬੈਠੇ ਆ ਉਸ ਫੈਕਟਰੀ ਤੋਂ, ਤੇ ਜਿਹੜੇ ਕਿਲੋਮੀਟਰ, 2 ਕਿਲੋਮੀਟਰ, 4 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਲੋਕ ਨੇ, ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ? ਬਹੁਤ ਸਾਰੇ ਲੋਕ ਤਾਂ ਬਾਈ ਘਰ ਛੱਡ ਕੇ ਚਲੇ ਗਏ, ਚਿੱਟੇ ਕੱਪੜੇ ਨਹੀਂ ਪਾਉਂਦੇ, ਕੁੜਤੇ ਪਜਾਮੇ ਨਹੀਂ ਪਾਉਂਦੇ, ਕਿਉਂਕਿ ਉਹ ਕਹਿੰਦੇ ਜਦੋਂ ਅਸੀਂ ਇਹਨਾਂ ਨੂੰ ਧੋਂਦੇ ਆ, ਸੁੱਕਣੇ ਪਾਉਂਦੇ ਆ, ਉਹ ਕਾਲੇ ਹੋ ਜਾਂਦੇ ਆ। ਤੇ ਆਹ ਤਾਂ ਹਾਲ ਹੈ ਸਾਡਾ।
ਤੇ ਪਿੱਛੇ ਧਰਨਾ ਲੱਗਿਆ ਸੀਗਾ ਜੀ, ਕਹਿੰਦੇ ਜੀ ਵੀ ਜੁੱਤੀਆਂ ਖਾਣ ਨੂੰ ਅਸੀਂ ਆ, ਬਿਮਾਰੀਆਂ ਖਾਣ ਨੂੰ ਅਸੀਂ ਆ, ਸੁਆਹ ਖਾਣ ਨੂੰ ਅਸੀਂ ਆ। ਤੇ ਜਦੋਂ ਨੌਕਰੀਆਂ ਦੀ ਗੱਲ ਆਈ ਤਾਂ ਸਾਰੀ ਕੰਪਨੀ ਨੇ ਅੰਦਰੋਂ ਅੰਦਰ ਹੀ ਕੋਈ ਯੂਪੀ ਤੋਂ ਰੱਖ ਲਏ ਜੀ, ਕੋਈ ਹਿਮਾਚਲ ਤੋਂ ਰੱਖ ਲਏ, ਸਿਕਿਉਰਿਟੀ ਦੇ ਵਿੱਚ ਭਰਤੀ ਕਰ ਲਏ। ਤਾਂ ਉਦੋਂ ਰੋਂਦੇ ਸੀਗੇ। ਤਾਂ ਬਾਈ ਰੋਣਾ ਤਾਂ ਫਿਰ ਤੁਸੀਂ ਚੱਜ ਨਾਲ ਇਹਨਾਂ ਦੇ ਖਿਲਾਫ ਡਟ ਜਾਓ। ਜੇ ਆਹੀ ਕਰਨਾ ਵੀ ਹਾਂਜੀ ਦੋ ਚਾਰ ਆਗੂ ਜੇ ਵਿਕ ਕੇ ਪਰਾਂ ਹੋ ਜਾਂਦੇ ਆ, ਫਿਰ ਜਿਹੜੇ ਹੁਣ ਵਿਕੂਗੇ ਫਿਰ ਉਹਨਾਂ ਦਾ ਵੀ ਚੰਗੀ ਤਰ੍ਹਾਂ ਜੁੱਤ ਪਤਾਣ ਕਰਾਂਗੇ ਅਸੀਂ, ਨੰਗੇ ਕਰਾਂਗੇ ਉਹਨਾਂ ਨੂੰ ਵੀ। ਸੋ ਇਹ ਵੀਡੀਓ ਆ ਬਾਈ ਜੀ ਅੱਜ ਮਿਤੀ 19 ਜਨਵਰੀ 2024 ਦੀ, ਕੀ ਹਾਲਾਤ ਹੋਏ ਪਏ ਆ ਦੇਖ ਲਓ ਜੀ।
ਇਹ ਵੀ ਦੱਸ ਦਈਏ ਕਿ ਪੀਪੀਸੀਬੀ ਚੇਅਰਮੈਨ ਦੇ ਸਾਹਮਣੇ ਹੋਈ ਸੁਣਵਾਈ ਤੋਂ ਬਾਅਦ 7 ਜੁਲਾਈ ਨੂੰ ਪਾਸ ਕੀਤੇ ਗਏ ਇੱਕ ਆਦੇਸ਼ ਦੇ ਵਿੱਚ ਬੋਰਡ ਨੇ ਥਰਮਲ ਪਲਾਂਟ ਨੂੰ ਚਲਾਉਣ ਲਈ ਸਹਿਮਤੀ ਵਾਪਸ ਲੈ ਲਈ ਹੈ। ਪਲਾਂਟ ਅਧਿਕਾਰੀਆਂ ਨੂੰ 15 ਦਿਨਾਂ ਦੇ ਅੰਦਰ 5 ਕਰੋੜ ਰੁਪਏ ਜਮ੍ਹਾਂ ਕਰਨ ਦੇ ਨਿਰਦੇਸ਼ ਵੀ ਦਿੱਤੇ ਗਏ ਨੇ। ਪੀਪੀਸੀਬੀ ਦਾ ਹੁਕਮ ਨੇੜਲੇ ਪਿੰਡ ਥਲੀ ਯਾਨੀ ਕਿ ਪੱਤਰਕਾਰ ਜਗਦੀਪ ਸਿੰਘ ਥਲੀ ਦੀ ਸ਼ਿਕਾਇਤ ਤੋਂ ਬਾਅਦ ਇਹ ਸਾਰਾ ਐਕਸ਼ਨ ਥਰਮਲ ਪਲਾਂਟ ਦੇ ਉੱਤੇ ਹੋਇਆ ਹੈ ਤੇ ਉਹਨਾਂ ਨੂੰ 5 ਕਰੋੜ ਰੁਪਏ ਦਾ ਜੁਰਮਾਨਾ ਲੱਗਿਆ ਹੈ। Bureau report, Punjabi Lok channel.